ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ, ਵੱਜ ਗਏ ਨੇ 9:45 ਤੇ ਆਪਾਂ ਚੱਲੇ ਪਿੰਡ। ਅੱਜ ਪਿੰਡ ਪੈਣਾ ਲੈਂਟਰ ਆਪਣੀ ਦੁਕਾਨਾਂ ਦੇ, ਹੋਟਲ ਵਾਲਾ ਵੀਰੇ ਦਾ, ਤੇ ਉਹਨਾਂ ਨੇ ਵੱਡੀਆਂ ਜਿਹੜੀਆਂ ਦੁਕਾਨਾਂ ਬਣਾਈਆਂ ਨੇ, ਲੈਂਟਰ ਪੈਣਾ ਗਾ ਅੱਜ। ਤੇ ਆਪਾਂ ਚੱਲੇ ਹਾਂ ਉੱਥੇ। ਮੈਂ ਜਾਊਂ ਇਕੱਲੀ ਹੈ ਨਾ, ਬੱਸ 'ਤੇ ਜਾਊਂਗੀ, ਉੱਥੋਂ ਆ ਕੇ ਘਰਾਚੋਂ ਤੋਂ ਲੈ ਜਾਣਗੇ। ਤੇ ਉਹ ਫਿਰ ਪਿੱਛੇ ਪਸ਼ੂਆਂ ਦਾ ਔਖਾ ਹੋ ਜਾਂਦਾ ਦੋ ਜਣਿਆਂ ਦੇ ਜਾ ਕੇ। ਪਰ ਪਰਸੋਂ ਨੂੰ ਅਸੀਂ ਫੇਰ ਰੱਖੜੀ ਬੰਨ੍ਹਣ ਜਾਣਾ ਗਾ ਦੁਬਾਰਾ। ਰੱਖੜੀ ਬੰਨ੍ਹਣ ਤੇ ਕਿਉਂ ਜਾਣਾ ਦੁਬਾਰਾ? ਮੈਂ ਅੱਜ ਬੰਨ੍ਹ ਵੀ ਆਉਂਦੀ। ਫਿਰ ਜੋਤ ਰੋਂਦੀ ਵੀ ਮੈਂ ਪਰਵਾਨ ਦੀ ਰੱਖੜੀ ਬੰਨ੍ਹਣੀ ਹੈਗੀ, ਤੇ ਉਹਦੀ ਫਿਰ ਅਕੈਡਮੀ 'ਚ ਛੁੱਟੀ ਨਹੀਂ ਨਾ ਹੁੰਦੀ, ਸੰਡੇ ਛੁੱਟੀ ਹੁੰਦੀ ਹੈਗੀ। ਤੇ ਫਿਰ ਸੈਟਰਡੇ ਨੂੰ ਅਸੀਂ ਸਵੇਰੇ ਚਲੇ ਜਾਵਾਂਗੇ। ਸ਼ਾਮ ਨੂੰ ਫਿਰ ਦੇਖਾਂਗੇ ਉੱਥੋਂ ਨਾ ਅਕੈਡਮੀ ਲਾਉਣ ਆ ਜੂਗੀ, ਜੇ ਕੋਈ ਜ਼ਰੂਰੀ ਹੋਇਆ। ਮੈਚ ਨੇ ਹੁਣ ਉਹਦੇ, ਡਿਸਟ੍ਰਿਕਟ ਦੇ ਮੈਚ ਨੇਗੇ, ਤੇ ਫਿਰ ਇਸ ਕਰਕੇ ਉਹਨੂੰ ਜ਼ਰੂਰੀ ਹੈਗਾ ਅਕੈਡਮੀ 'ਚ ਜਾਣਾ। ਤੇ ਮੈਨੂੰ ਤਾਂ ਇਸ ਵਿੱਚ ਨਾਲ ਹੀ ਲੈ ਜੇ, ਛੁੱਟੀ ਵੱਜ ਜੂਗੀ ਇੱਕ, ਪਰ ਉਹ ਕਹਿੰਦੀ ਮੈਂ ਨਹੀਂ ਜਾਣਾ, ਮੈਂ ਅਕੈਡਮੀ ਛੁੱਟੀ ਨਹੀਂ ਮਾਰਨੀ। ਇਸ ਕਰਕੇ ਫਿਰ ਮੈਂ ਇਕੱਲੀ ਨੂੰ ਜਾਣਾ ਪਊਗਾ ਦੁਬਾਰਾ, ਫਿਰ ਪਰਸੋਂ ਜਾਣਾ ਪਊਗਾ। ਪਰਸੋਂ ਤੀਆਂ 'ਤੇ ਗਏ, 3-4 ਦਿਨ ਹੋ ਗਏ ਲਗਾਤਾਰ ਜਾਂਦੇ ਨੂੰ ਪਿੰਡ। ਚਲੋ ਨੇੜੇ ਕਰਕੇ ਸਰ ਜਾਂਦਾ ਵੀ ਆਪਣੇ ਜ਼ਿਆਦਾ ਦੂਰ ਨਹੀਂ ਪੈਂਦਾ ਹੈਗਾ। ਵੈਸੇ ਔਖਾ ਹੋ ਜਾਂਦਾ ਨਾ ਬੱਸ ਬੁੱਸ 'ਤੇ ਜਾਣਾ, ਕਿਉਂਕਿ ਫਿਰ ਜੇ ਸਾਡੇ ਦੋਨੇ ਜਣੇ ਜਾਂਦੇ ਹਾਂ, ਫਿਰ ਪਿੱਛੋਂ ਪਸ਼ੂਆਂ ਦਾ ਔਖਾ ਹੋ ਜਾਂਦਾ ਗਾ। ਗਰਮੀ ਹੈਗੀ, ਫਿਰ ਪਸ਼ੂ ਨਹੀਂ ਸੰਭਾਲੇ ਜਾਂਦੇ ਹੈਗੇ, ਟਾਈਮ ਨਾਲ ਕੱਖ ਕੰਡਾ ਨਹੀਂ ਪੈਂਦਾ ਹੈਗਾ। ਫਿਰ ਰਾਤ ਨੂੰ ਧਾਰਾਂ ਚੋਣ ਦਾ ਵੀ ਹੋ ਜਾਂਦਾ, ਫਿਰ ਆ ਕੇ ਸਾਨੂੰ ਕੰਮ ਬਹੁਤ ਹੋ ਜਾਂਦਾ। ਜੇ ਅਸੀਂ ਕਿਤੇ ਵਗ ਜਾਈਏ, ਜੇ ਤਾਂ 5 ਵਜੇ ਤੋਂ ਪਹਿਲਾਂ ਆ ਜਾਈਏ ਫਿਰ ਤਾਂ ਠੀਕ ਹੈ, ਜੇ 5 ਤੋਂ ਵੱਧ ਟਾਈਮ ਹੋ ਜੇ, ਫਿਰ ਮਾਲ ਨੂੰ ਸਾਂਭਣਾ ਔਖਾ ਹੋ ਜਾਂਦਾ ਗਾ ਪਸ਼ੂਆਂ ਨੂੰ। ਇਸ ਕਰਕੇ ਮੈਂ ਇਕੱਲੀ ਆਊਂਗੀ। ਮੈਨੂੰ ਤਾਂ ਐਵੇਂ ਹੁੰਦਾ ਤਾਂ ਮੈਂ ਤਿਆਰ ਹੋਈ ਬੈਠੀ ਹੈਗੀ ਤੇ ਆਪ ਅਚਾਰ ਵਾਲਾ ਸੀ, ਉਹਨਾਂ ਨਾਲ ਹਿਸਾਬ ਕਿਤਾਬ ਕਰਨਾ ਸੀ, ਪੇਮੈਂਟ ਕਰਨੀ ਸੀ ਉਹਨਾਂ ਨੂੰ, ਜਿਹੜਾ ਭਾਈ ਵੀਰ ਆਪਣਾ ਅਚਾਰ ਪਾ ਕੇ ਗਿਆ ਸੀਗਾ, ਤੇ ਉਹਨਾਂ ਨਾਲ ਹਿਸਾਬ ਕਿਤਾਬ ਕਰਨ ਲੱਗ ਰਹੇ, ਟਾਈਮ ਬਹੁਤ ਲਾਤਾ। ਫਿਰ ਰੋਟੀ ਵੀ ਨਹੀਂ ਖਾਧੀ ਨੇ, ਮੈਂ ਤਾਂ ਖਾ ਲਈ ਸੀ ਰੋਟੀ, ਕਹਿੰਦੇ ਮੈਂ ਆ ਕੇ ਰੋਟੀ ਖਾਣੀ ਹੈਗੀ। ਤੇ ਹੈ ਨਾ ਸੁਨਿਆਰ ਆ ਕੇ ਗਿਆ ਹੈਗਾ, ਤੇ ਕੱਲ੍ਹ ਮੰਗਵਾਈ ਸੀ, ਕੱਲ੍ਹ ਉਹਨੇ ਵੇਚਤੀ, ਅੱਜ ਫੇਰ ਜੋਤ ਨਹੀਂ ਰੋਊਗੀ ਫਿਰ। ਫਿਰ ਆਪਣੀ ਕੁੜੀ ਜਾਊਗੀ ਕੈਨੇਡਾ, ਆਪਣੇ ਕੱਪੜੇ ਬਾਣੀਏ ਨੇਗੇ, ਤੇ ਉਹਨਾਂ ਦੀ ਬੇਟੀ ਜਾਊਗੀ ਕੈਨੇਡਾ, ਤੇ ਹਰਮਨ ਕੋਲ ਹੀ ਹੈਗੀ ਉਹ। ਤੇ ਫਿਰ ਸਾਨੂੰ ਉਹਨੂੰ ਪਹੁੰਚਾ ਦਾਂਗੇ ਅਸੀਂ। ਕੋਰੀਅਰ ਤਾਂ ਕਾਫੀ ਮਹਿੰਗਾ ਪੈ ਜਾਂਦਾ ਗਾ, ਤੇ ਸਾਨੂੰ ਚੱਲ ਐਂ ਵੀ ਉਹਨੂੰ ਭੇਜ ਦਾਂਗੇ। ਜੋਤ ਨੂੰ ਐਂ ਹੋ ਰਿਹਾ ਮੈਂ ਰੱਖੜੀ ਭੇਜਦਾ ਵੀਰੇ ਨੂੰ, ਆ ਕੇ ਲਿਆਉਣਗੇ ਰੱਖੜੀ ਤਾਂ ਫਿਰ ਮੈਨੂੰ ਤਾਂ ਵੇਲਾ ਹੋ ਜਾਊਗਾ। ਚਿੜੀਆਂ ਆਪਣੇ ਬਹੁਤ ਆਉਂਦੀਆਂ ਜਦੋਂ ਅਚਾਰ ਪਾਇਆ ਹੈਗਾ, ਇੰਨੀਆਂ ਚਿੜੀਆਂ ਆਉਂਦੀਆਂ ਨੇ ਛੋਟੀਆਂ ਛੋਟੀਆਂ ਦਾਣੇ ਚੁਗਣ ਵਾਸਤੇ। ਮੈਂ ਕਿਹਾ ਹੁਣ ਵੀਡੀਓ ਬਣਾ ਕੇ ਦਿਖਾਉਂਗੀ, ਇੰਨੀਆਂ ਚਿੜੀਆਂ ਆਉਂਦੀਆਂ ਨੇ। ਦੇਖਦੇ ਆਲ੍ਹਣੇ ਲਗਾਉਣੇ ਆਪਾਂ, ਵੈਸੇ ਦਰਖਤ ਬਹੁਤ ਨੇ ਆਪਣੇ ਬਾਰ ਦੇ ਵਿੱਚ, ਗਲੀ 'ਚ ਸਾਰੀ ਪਹੀ ਆਪਣੇ ਡਿੱਕਾ ਲੱਗੇ ਹੋਏ ਨੇਗੇ, ਦਰਖਤ ਲੱਗੇ ਹੋਏ ਨੇਗੇ। ਤੇ ਫਿਰ ਆਲ੍ਹਣੇ ਦੇਖਦੇ, ਆਲ੍ਹਣੇ ਪਾਵਾਂਗੇ ਪੱਕੇ, ਫਿਰ ਆਪਣੇ ਪੱਕੇ ਰਹਿਣ ਲੱਗ ਜਾਣਗੇ। ਲਓ ਜੀ, ਦੇਖਦੇ ਹਾਂ ਕਰਕੇ ਫੋਨ ਉਹਨਾਂ ਨੂੰ ਕਿੰਨਾ ਕੁ ਟਾਈਮ ਲੱਗੂਗਾ, ਲੇਟ ਹੋ ਰਹੇ ਨੇ।
ਇਹਦਾ ਜੀ ਲੱਗਦਾ ਥੱਲੇ ਡਿੱਗੀ, ਮਰ ਗਈ ਤੀ ਤੂੰ, ਤੂੰ ਮਰ ਗਈ ਤੀ।
ਹੋਰ।
ਆ ਹੁਣੀ ਦੇਖ ਕੇ ਆਈ, ਮੈਂ ਬੜੇ ਥਣੇ ਲੈ ਕੇ ਆਈ ਆ ਉਦੋਂ ਪਈ।
एक तरफ पुरानी लगी थी, एक तरफ लगी नहीं पुरानी।
ਇੱਥੇ ਇੱਕ ਧੋਈ ਪਈ ਦੀ ਜਿਹੜੀ।
ਇਹ ਆਪਣੇ ਹੋਟਲਾਂ 'ਤੇ ਕੰਮ ਕਰਦੇ ਨੇ ਨਾ, ਉਹਨਾਂ ਦੀ ਕੁੜੀ ਹੈਗੀ, ਨਾਲ ਰਹਿੰਦੇ, ਬਿਹਾਰ ਤੋਂ ਆਏ ਹੋਏ ਨੇਗੇ। ਡਿੱਗ ਗਈ ਵਿਚਾਰੀ ਨੀਚੇ। ਮੈਂ ਛੋਟੀ ਮੰਜੀ 'ਤੇ ਪਾਈ ਹੋਈ ਤੀ, ਫਿਰ ਵੀ ਪਤਾ ਨਹੀਂ ਕਿਵੇਂ ਨੀਚੇ ਡਿੱਗ ਗਈ, ਰੋਣ ਲੱਗ ਗਈ, ਬਹੁਤ ਰੋਈ ਫਿਰ। ਇਸ ਕਰਕੇ ਆਪਣੇ ਵੋਇਸ ਜਿਹੜੀ ਬੰਦ ਕਰਤੀ ਸੀ, ਫਿਰ ਰੋਈ ਜਾਂਦੀ ਸੀ ਬਹੁਤ ਜ਼ਿਆਦਾ, ਸੱਟ ਵੱਜੀ ਵਿਚਾਰੀ ਦੇ। ਲਓ ਜੀ, ਰੋਟੀ ਆਪਣੀ ਤਿਆਰ ਹੋ ਰਹੀ ਹੈ। ਸਬਜ਼ੀ ਆਪਣੀ ਉੱਥੇ ਦੁਕਾਨ 'ਤੇ ਬਣਾਈ ਸੀ ਹੋਟਲ 'ਤੇ, ਤੇ ਰੋਟੀ ਆਪਣੇ ਘਰੇ ਬਣਾ ਲਈ ਹੈਗੀ। ਹੋਣਗੇ 60-70 ਬੰਦੇ ਤੇ ਕਾਫੀ ਰੋਟੀ ਪੱਕਣੀ ਹੈ। ਤੇ ਆਪਣੇ ਲਈ ਮਾਸੀ ਹੋਰੀ ਨੇ, ਸਾਰੇ ਤਾਈ ਹੋਰੀ ਨੇਗੇ ਨਾ, ਰੋਟੀ ਪਕਾਉਣ ਲੱਗ ਰਹੀ ਨੇਗੀ। ਹਾਂਜੀ, ਆਪਾਂ ਆ ਕੇ ਰੋਟੀ ਪਕਾ ਕੇ ਅੰਦਰ ਤੇ ਸਮਾਨ ਸਾਰਾ ਚੱਕ ਲਿਆ ਤੇ ਰੋਟੀ ਬੰਨ੍ਹ ਦਿੰਦੇ ਹਾਂ। ਤੇ ਹੁਣ ਮਸੀਂ ਟਿਕੀ ਵਿਚਾਰੀ, ਬਹੁਤ ਰੋਈ, ਡਿੱਗ ਗਈ ਨੀਚੇ। ਫਿਰ ਇਹ ਨਾ ਇੱਥੇ ਲੈ ਕੇ ਆਉਂਦੇ, ਉੱਥੇ ਜਿੱਥੇ ਰਹਿੰਦੇ ਨੇ ਬਾਹਰ ਕਮਰੇ 'ਚ, ਤੇ ਉੱਥੇ ਗਰਮੀ ਬਹੁਤ ਹੈਗੀ। ਫਿਰ ਛੋਟੀ ਨਿਆਣੀ ਹੈਗੀ ਇਹ ਵਿਚਾਰੀ ਤੇ 4-5 ਕੁ ਮਹੀਨਿਆਂ ਦੀ। ਫਿਰ ਇਹ ਦੁਪਹਿਰ ਦੁਪਹਿਰ ਇੱਥੇ ਲੈ ਕੇ ਆਉਂਦੇ, ਏਸੀ ਬਿਠਾ ਲੈਣਾ 2 ਘੰਟੇ। ਆਪਦੇ ਵਰਗੇ ਨਾ ਵਿਚਾਰੇ, ਨਿਆਣੀ ਹੈ, ਜਵਾਕੜੀ ਹੈਗੀ। ਲਓ ਜੀ, ਇਹ ਆਪਣਾ ਬੈੱਡਰੂਮ। ਇਹ ਲੱਗੇ ਵੀਰੇ ਤੇ ਭਾਬੀ ਦੇ ਫੋਟੋ। ਸੋ ਇੱਕ ਦਿਨ ਹੋਮ ਟੂਰ ਕਰਾਉਂਗੀ, ਜੇ ਮੈਨੂੰ ਟਾਈਮ ਲੱਗਿਆ, ਜਿਵੇਂ ਕਦੇ ਰਾਤ ਲਾ ਕੇ ਨਾ, ਫਿਰ ਸਾਰਾ ਹੋਮ ਟੂਰ ਕਰਵਾਉਂਗੀ। ਬਹੁਤ ਸੋਹਣਾ ਆਪਣਾ ਰੂਮ ਤਿਆਰ ਕੀਤਾ, ਸਾਰੇ ਲੱਕੜ ਲਾ ਕੇ ਆਲੇ ਦੁਆਲੇ। ਇਹ ਨੇ ਸਿਸਟਰ ਆ ਮੇਰੀ ਛੋਟੀ, ਤੇ ਦੋਨੇ ਜੀਆਂ ਦੀ ਉਹਨਾਂ ਦੀ ਫੋਟੋ ਹੈਗੀ। ਤੇ ਇੱਥੇ ਇੰਗੇਜਮੈਂਟ। ਲਓ ਜੀ, ਪਹਿਲਾਂ ਅਸੀਂ ਇੱਥੇ ਕੈਮਰਾਮੈਨ ਮਸੀਂ ਲੱਭਿਆ ਨਾ, ਹੁਣ ਅਸੀਂ ਜਾਂਦੇ ਸੀ ਮਦਾਨਾ ਵੰਡਣ, ਤੇ ਧੁੱਪ ਬਹੁਤ ਜ਼ਿਆਦਾ, 2:30 ਵੱਜ ਗਏ ਨੇਗੇ ਨਾ। ਫਿਰ ਮੈਂ ਵਾਪਸੀ ਮੁੜ ਕੇ ਆਉਣਾ ਵੀ 5 ਕੁ ਵਜੇ ਨੂੰ ਕੰਮ ਨਿਬੜ ਜੇ, ਚਲੋ 5 ਕੁ ਵਜੇ ਮੈਂ ਚਲੀ ਜਾਊਂਗੀ। ਤੇ ਤਾਏ ਦੀ ਪੋਤ ਨੂੰ ਇੱਕ ਤੇ ਇੱਕ ਕਮਲਜੀਤ ਆ, ਤੇ ਅਸੀਂ ਤਿੰਨ ਜਣੇ ਗਏ ਸੀ ਮਦਾਨਾ ਵੰਡਣ। ਬਸ ਜ਼ਿਆਦਾ ਘਰਾਂ 'ਚ ਨਹੀਂ ਬਣਦੀ, ਤੇ ਸਾਡੀ ਗਲੀ ਕਾਫੀ ਵੱਡੀ ਹੈਗੀ, 50-60 ਘਰ ਨੇਗੇ। ਬਸ ਆਪਣੇ ਆਪਣੇ ਘਰਾਂ 'ਚ ਵੰਡ ਕੇ ਆਵਾਂਗੇ। ਲਓ ਜੀ, ਮਦਾਨਾ ਆਪਾਂ ਵੰਡ ਆਏ ਬਸ। ਪਰਮਾਨ ਵੀ ਸਕੂਲੋਂ ਆ ਗਿਆ, ਸਾਡੇ ਬਾਅਦ 'ਚ ਆਇਆ ਹੈਗਾ ਪਰਮਾਨ। ਤੇ ਹੁਣ ਮੈਂ ਕਰਦੀ ਜਾਣ ਦੀ ਤਿਆਰੀ। ਤੇ ਪਹਿਲਾਂ ਅਸੀਂ ਦੁਕਾਨ 'ਤੇ ਜਾਈਏ, ਫਿਰ ਆ ਕੇ ਬਸ ਚੱਲਦੇ ਹਾਂ। ਸਮਾਨ ਸਾਰਾ ਪਾ ਕੇ ਰੱਖ ਦਿੱਤਾ ਮੇਰੇ ਇਹਨਾਂ ਨੇ। ਹਾਂਜੀ, ਆਪਾਂ ਆ ਗਏ ਦੁਕਾਨ 'ਤੇ, ਤੇ ਤਿਆਰੀਆਂ ਸ਼ੁਰੂ ਨੇਗੀਆਂ ਨਾ ਰੱਖੜੀਆਂ ਵਾਸਤੇ। ਸਾਰੇ ਲੱਡੂ ਵਗੈਰਾ ਪਕਾ ਕੇ ਰੱਖ ਦਿੱਤੇ, ਸਾਰਾ ਸਮਾਨ ਬਣਾ ਕੇ ਰੱਖਿਆ ਪਿਆ ਹੈਗਾ। ਤੇ ਰੱਖੜੀਆਂ ਦੇ 6-7 ਦਿਨ ਪਹਿਲਾਂ ਸਮਾਨ ਬਣਨ ਲੱਗ ਜਾਂਦਾ ਗਾ। ਜਿਵੇਂ ਲੱਡੂ ਵਗੈਰਾ ਖਰਾਬ ਨਹੀਂ ਹੁੰਦੇ, ਜਿਹੜੀ ਗੁਲਾਬ ਜਾਮਣ ਹੋਈ ਜਾਂ ਖੋਆ ਹੋਇਆ, ਉਹ ਇੱਕ ਦੋ ਦਿਨ ਪਹਿਲਾਂ ਬਣਾ ਲੈਂਦੇ, ਜਿਹੜੀਆਂ ਚੀਜ਼ਾਂ ਖਰਾਬ ਹੋਣ ਵਾਲੀਆਂ ਹੁੰਦੀਆਂ ਨੇ। ਵੈਸੇ ਏਸੀ ਲੱਗੇ ਹੋਏ ਨੇ ਨਾ, ਤੇ ਡੀਪ ਫਰਿੱਜ ਨੇ ਆਪਣੇ, ਕਾਫੀ ਸਮਾਨ ਡੀਪ ਫਰਿੱਜਾਂ ਵਿੱਚ ਟਿਕ ਜਾਂਦਾ। ਦੋ ਤਿੰਨ ਡੀਪ ਫਰਿੱਜ ਨੇਗੇ, ਤੇ ਬਾਕੀ ਆਹ ਕਾਊਂਟਰ ਨੇਗੇ ਨਾ, ਇਹਨਾਂ 'ਚ ਵੀ ਉਹ ਹੁੰਦਾ ਲੱਗਿਆ ਹੋਇਆ, ਇਹ 'ਚ ਮਠਿਆਈ ਖਰਾਬ ਨਹੀਂ ਹੁੰਦੀ ਹੈਗੀ। ਇੱਕ ਸਾਰੇ ਡੱਬੇ ਵਗੈਰਾ ਦੁਕਾਨ 'ਤੇ ਲਿਆ ਕੇ ਰੱਖ ਲੈਣੇ ਨਾ, ਫਿਰ ਪੈਕ ਕਰਨੇ ਹੁੰਦੇ ਨੇ ਨਾਲ ਦੀ ਨਾਲ। ਤੇ ਇੱਥੇ ਲੱਗ ਰਹੇ ਸੀ ਰੱਖੜੀਆਂ ਠੀਕ ਕਰਨ। ਕਾਫੀ ਖਿਲਾਰਾ ਪਿਆ ਵਾ ਇਸ ਦੁਕਾਨ 'ਤੇ, ਥੋੜ੍ਹੀ ਹੈਲਪ ਕਰ ਦਿੰਦੇ ਹਾਂ, ਰੱਖੜੀਆਂ ਠੀਕ ਕਰ ਦਿੰਦੇ ਹਾਂ, ਸਾਰੇ ਖਿੰਡੀਆਂ ਪਈਆਂ ਨੇ ਨਾ, ਤੇ ਸੈੱਟ ਕਰਕੇ ਰੱਖ ਦਿੰਦੇ ਹੈਗੇ।
ਤੇ ਰੱਖੜੀ ਵੈਸੇ ਵਿਕਣ ਲੱਗ ਗਈਆਂ ਨਾ, 5-7 ਦਿਨ ਪਹਿਲਾਂ ਹੀ ਵਿਕਣ ਲੱਗ ਗਈਆਂ ਨੇ। ਜਿਹੜੇ ਖਾਲੀ ਡੱਬੇ ਕੱਢ ਦਾਂਗੇ ਆਪਾਂ, ਜਿਹੜੇ ਡੱਬੇ 'ਚ ਰੱਖੜੀਆਂ ਹੈਗੀਆਂ ਨੇ ਉਹ ਲਾ ਦਾਂਗੇ। ਦੇਖੋ ਜੀ, ਬਹੁਤ ਸੋਹਣੀਆਂ ਰੱਖੜੀਆਂ ਨੇਗੀਆਂ। ਤੇ ਆਪਣੀ ਦੁਕਾਨ ਦੇਖੋ ਨਹਿਰ ਦੇ ਕੰਢੇ ਤੇ ਬਿਲਕੁਲ, ਨਹਿਰ ਜਾਂਦੀ ਹੈ ਨਦਾਮਪੁਰ ਤੋਂ ਘਰਾਟ ਨੂੰ, ਬਿਲਕੁਲ ਨਹਿਰ ਦੇ ਕੰਢੇ ਤੇ ਆਪਣਾ ਹੋਟਲ ਹੈਗਾ, BK sweet shop. ਲਓ ਜੀ, ਹੁਣ ਆਪਾਂ ਖੰਮਣੀ ਬੰਨ੍ਹਦੀ ਹੈ ਨਾ, ਲੈਂਟਰ ਪੈਣ ਲੱਗ ਰਿਹਾ ਜੀ, ਤੇ ਖੰਮਣੀ ਬੰਨ੍ਹ ਆਈਏ। ਤੇ ਇਹ ਵੈਸੇ ਹੋਟਲ ਨਹੀਂ, ਹੋਟਲ ਆਪਣਾ ਉੱਥੇ ਹੀ ਰਹੂਗਾ ਜਿਹੜਾ ਮਠਿਆਈਆਂ ਵਾਲਾ। ਇੱਥੇ ਜਿਹੜਾ ਮੈਂ ਮੀਟ ਕਾਰਨਰ ਆਪਾਂ ਕਹਿ ਦਿੰਦੇ ਹਾਂ ਅਹਾਤਾ, ਉਹ ਚੀਜ਼ ਬਣੂਗੀ ਇੱਥੇ ਨਾ। ਤੇ ਜਦੋਂ ਬਣ ਗਿਆ ਪੂਰਾ, ਫਿਰ ਤੁਹਾਨੂੰ ਪੂਰਾ ਟੂਰ ਕਰਾਵਾਂਗੇ ਆਪਾਂ। ਇਹ 'ਚ ਰੂਮ ਵੀ ਬਣਾਏ ਨੇ, ਵਾਸ਼ਰੂਮ ਵੀ ਬਣਾਏ ਨੇ, ਕਿਚਨ ਵੀ ਬਣਾਈ ਆ, ਵੀ ਜੇ ਕੋਈ ਛੋਟਾ ਮੋਟਾ ਪ੍ਰੋਗਰਾਮ ਹੋਵੇ ਉਹ ਨਾ ਅਟੈਂਡ ਕਰ ਸਕਣ ਤੇ ਕਈ ਵਾਰ ਕੋਈ ਬਾਹਰੋਂ ਨਾ ਕਸਟਮਰ ਜਾਂ ਕੋਈ ਦੇਖ ਦਿਖਾਈ ਕਿਸੇ ਦੀ ਕਰਨੀ ਹੈ ਨਾ, ਵੀ ਉਹ ਵੀ ਹੋ ਸਕੇ। ਐਵੇਂ ਦਾ ਬਣਾਇਆ ਸਾਰਾ ਇੱਧਰ ਪ੍ਰੋਗਰਾਮ ਆਪਣੇ। ਇਹ ਬਣਾਇਆ ਰੂਮ ਤੇ ਆਪਣਾ ਆਹ ਪਿੱਛੇ ਆਪਣਾ ਖੇਤ ਆ ਸਾਰਾ ਇਹ। ਤੇ ਵਾਹਿਗੁਰੂ ਕਿਰਪਾ ਹੋਈ ਨਾ, ਕਦੇ ਇਸ ਥਾਂ ਵੀ ਆਪਣਾ ਕਵਰ ਕਰ ਲਾਂਗੇ, ਰੈਸਟੋਰੈਂਟ ਜਾਂ ਕੋਈ ਪੈਲਸ ਵਗੈਰਾ ਬਣਾਈ ਜਾਊਗੀ। ਲਓ ਜੀ, ਆਪਣੇ ਖੰਮਣੀ ਬੰਨ੍ਹ ਦਿੱਤੀ ਆ। ਬਸ ਹੁਣ ਆਪਾਂ ਚੱਲਦੇ ਹਾਂ ਘਰੇ, ਫਿਰ ਆਪਾਂ ਜਾਵਾਂਗੇ ਚਾਹ ਪੀ ਲਈਏ ਨਾ, ਚਾਹ ਲਾਈ ਪਈ ਸੀ ਇੱਥੇ ਦੁਕਾਨ ਤੇ ਲੈਂਟਰ ਵਾਲਿਆਂ ਵਾਸਤੇ, ਆਪਾਂ ਚਾਹ ਪੀਣ ਲੱਗ ਗਏ। ਚਲੋ ਜੀ, ਵਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕੱਲ੍ਹ ਨੂੰ ਮਿਲਦੇ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ, ਕਿਸੇ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।